ਦੋਸਤੋ, ਅੱਜ ਮੈਂ ਤੁਹਾਡੇ ਨਾਲ ਅਜਿਹਾ Business ਆਈਡੀਆ ਸ਼ੇਅਰ ਕਰਨ ਜਾ ਰਿਹਾ ਜੋ ਬਹੁਤ ਸਾਰੇ ਲੋਕ ਸੋਚਦੇ ਨੇ ਕਿ ਇਹ ਇੱਕ ਨੌਕਰੀ ਹੈ, ਪਰ ਇਸ ਦੇ ਨਾਲ ਨਾਲ ਪੜ੍ਹੇ ਲਿਖੇ ਲੋਕ ਹੀ ਇਸ ਕੰਮ ਨੂੰ ਕਰ ਸਕਦੇ ਨੇ। Business ਆਈਡੀਆ ਦੇ ਨਾਲ ਨਾਲ ਮੈਂ ਤੁਹਾਡੇ ਲਈ ਬਹੁਤ ਸਾਰੇ ਸਵਾਲਾਂ ਦੇ ਜਵਾਬ ਵੀ ਲੈ ਕੇ ਆਉਂਦਾ, ਜਿਨ੍ਹਾਂ ਨੂੰ ਸਮਝ ਕੇ ਤੁਸੀਂ ਆਪ ਫੈਸਲਾ ਕਰਦੇ ਹੋ ਕਿ ਤੁਸੀਂ ਇਹਨਾਂ ਨੂੰ ਕਰਨਾ ਹੈ ਜਾਂ ਫਿਰ ਨਹੀਂ। ਅੱਜ ਮੈਂ ਤੁਹਾਡੇ ਲਈ ਅਜਿਹਾ Business ਆਈਡੀਆ ਲੈ ਕੇ ਆਇਆ ਹਾਂ ਜਿਸ ਦੇ ਨਾਲ ਤੁਸੀਂ 50,000 ਰੁਪਏ ਤੱਕ ਦੀ ਕਮਾਈ ਮਹੀਨੇ ਦੀ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ Ranjit Pal. ਤੁਸੀਂ ਬਹੁਤ ਸਾਰੇ ਪੈਟਰੋਲ ਪੰਪਾਂ ਤੇ ਜ਼ਰੂਰ ਦੇਖਿਆ ਹੋਵੇਗਾ ਕਿ ਇੱਕ ਬੂਥ ਜਿਹਾ ਬਣਿਆ ਹੁੰਦਾ ਜਿਸ ਦੇ ਉੱਪਰ ਲਿਖਿਆ ਹੁੰਦਾ ਹੈ pollution ਚੈੱਕ। ਤੁਸੀਂ ਆਪ ਵੀ ਬਹੁਤ ਵਾਰ ਆਪਣੇ ਵਹੀਕਲ ਦਾ pollution certificate ਬਣਾਇਆ ਹੀ ਹੋਵੇਗਾ। ਕੀ ਤੁਸੀਂ ਅੱਜ ਤੱਕ ਇਹ ਸੋਚਿਆ ਕਿ pollution certificate ਬਣਾਉਣ ਦੀ ਇਜਾਜ਼ਤ ਉਹਨਾਂ ਨੂੰ ਕੌਣ ਦਿੰਦਾ ਹੈ ਔਰ ਇੱਕ ਦਿਨ ਦੇ ਵਿੱਚ ਇਹ pollution ਦੇ ਕਿੰਨੇ ਪੈਸੇ ਬਣਾ ਲੈਂਦੇ ਨੇ? ਸੋਚਿਆ ਤਾਂ ਸ਼ਾਇਦ ਤੁਸੀਂ ਕਈ ਵਾਰ ਹੋਏ, ਪਰ ਕਈ ਵਾਰ ਐਵੇਂ ਲੱਗਦਾ ਕਿ ਇਹ ਇੱਕ ਸਰਕਾਰੀ ਨੌਕਰੀ ਹੈ, ਜਿਸ ਕਰਕੇ ਬੰਦੇ ਸੋਚਣਾ ਬੰਦ ਕਰ ਦਿੰਦੇ ਨੇ। ਮੇਰੇ ਦੋਸਤ ਨੇ ਵੀ ਮੇਰੇ ਤੋਂ ਇੱਕ ਸਵਾਲ ਪੁੱਛਿਆ ਲਈ, ਜਿਸ ਲਈ ਮੈਂ ਵੀਡੀਓ ਬਣਾ ਰਿਹਾ। ਇਹ ਸਵਾਲ ਉਹਦਾ ਵੀ ਸੀ ਔਰ ਮੈਨੂੰ ਲੱਗਦਾ ਕਿ ਇਹ ਤੁਹਾਡੇ ਲਈ ਵੀ ਇੱਕ Business ਆਈਡੀਆ ਬਣ ਜਾਏਗਾ ਔਰ ਤੁਸੀਂ ਇਸ ਦੇ ਉੱਪਰ ਜੇ ਕੰਮ ਕਰੋਗੇ, ਤੁਸੀਂ ਵੀ ਪ੍ਰੋਫਿਟ ਬਣਾ ਪਾਓਗੇ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਤੁਹਾਨੂੰ ਇਸ ਨੂੰ Business ਦੇ ਤਰੀਕੇ ਦੇ ਨਾਲ ਸਮਝਾਉਂਦਾ ਹਾਂ। ਦੋਸਤੋ, ਇਹ ਇੱਕ ਅਜਿਹਾ Business ਹੈ ਜਿਸ ਨੂੰ ਬੜੀ ਆਸਾਨੀ ਨਾਲ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਨਾਲ ਇਸ ਦੇ ਉੱਪਰ 1 ਤੋਂ 1.5 ਲੱਖ ਰੁਪਏ ਦੀ ਇਨਵੈਸਟਮੈਂਟ ਹੁੰਦੀ ਹੈ। ਜੇ ਤੁਸੀਂ ਇੰਨੀ ਇਨਵੈਸਟਮੈਂਟ ਕਰਦੇ ਹੋ ਤੇ ਇਹਦੇ ਨਾਲ ਨਾਲ ਤੁਹਾਨੂੰ ਰਿਟਰਨ ਵੀ ਛੇਤੀ ਆ ਜਾਂਦੀ ਹੈ, ਤਾਂ ਨਾਲ ਇਸ ਦੇ ਤੁਹਾਨੂੰ ਪ੍ਰੋਫਿਟ ਵੀ ਬਣਨਾ ਸ਼ੁਰੂ ਹੋ ਜਾਂਦਾ ਹੈ। ਦੋਸਤੋ, ਅੱਜ ਤੱਕ ਮੈਂ ਬਹੁਤ ਸਾਰੇ ਐਸੇ Business ਆਈਡੀਆ ਵੀ ਦੱਸੇ ਨੇ ਜਿੱਥੇ ਬਹੁਤ ਘੱਟ ਇਨਵੈਸਟਮੈਂਟ ਹੁੰਦੀ ਹੈ ਔਰ ਬਹੁਤ ਸਾਰੇ ਐਸੇ ਆਈਡੀਆਜ਼ ਨੇ ਜਿੱਥੇ ਬਹੁਤ ਜ਼ਿਆਦਾ ਇਨਵੈਸਟਮੈਂਟ ਹੁੰਦੀ ਹੈ। ਪਰ ਅੱਜ ਦੀ ਜਿਹੜੀ ਇਨਵੈਸਟਮੈਂਟ ਹੈਗੀ ਹੈ, ਇੱਕ ਲਿਮਟਿਡ ਇਨਵੈਸਟਮੈਂਟ ਹੈ। ਜੇ ਤੁਸੀਂ ਇਸ ਦੇ ਵਿੱਚ ਕੰਮ ਕਰਦੇ ਹੋ ਤਾਂ ਤੁਹਾਨੂੰ ਜਲਦੀ ਹੀ ਪ੍ਰੋਫਿਟ ਦੇ ਵਿੱਚ ਕਨਵਰਜਨ ਹੋ ਜਾਏਗੀ। ਇਸ ਕੰਮ ਨੂੰ ਕਰਨ ਤੋਂ ਪਹਿਲਾਂ ਤੁਹਾਨੂੰ ਪਹਿਲਾਂ pollution ਅੰਡਰ ਕੰਟਰੋਲ ਸਰਟੀਫਿਕੇਟ ਲੈਣਾ ਪੈਂਦਾ ਹੈ। ਜਦੋਂ ਤੁਹਾਡੇ ਕੋਲ ਸਰਟੀਫਿਕੇਟ ਆ ਜਾਂਦਾ ਹੈ ਤਾਂ ਤੁਸੀਂ ਇਹ ਕੰਮ ਆਸਾਨੀ ਨਾਲ ਕਰ ਸਕਦੇ ਹੋ। ਮੈਂ ਆਲਰੇਡੀ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਦਿੱਤਾ ਹੋਇਆ ਹੈ ਜਿਸ ਦੇ ਉੱਪਰ ਤੁਸੀਂ ਕਲਿੱਕ ਕਰਕੇ ਲਾਇਸੈਂਸ ਨੂੰ ਅਪਲਾਈ ਕਰ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਕਿਸੇ ਵੀ ਸਾਈਬਰ ਕੈਫੇ ਤੇ ਜਾ ਕੇ ਵੀ ਆਪਣਾ ਲਾਇਸੈਂਸ ਨੂੰ ਅਪਲਾਈ ਕਰ ਸਕਦੇ ਹੋ। ਅਲੱਗ-ਅਲੱਗ ਸਟੇਟ ਦੇ ਵਿੱਚ ਅਲੱਗ-ਅਲੱਗ ਲਾਇਸੈਂਸ ਦੀ ਫੀਸ ਹੁੰਦੀ ਹੈ। ਤੁਸੀਂ ਇਹ ਸਾਈਟ ਦੇ ਉੱਪਰ ਜਾ ਕੇ ਵੀ ਪਤਾ ਕਰ ਸਕਦੇ ਹੋ ਕਿ ਤੁਹਾਡੀ ਸਟੇਟ ਦੇ ਵਿੱਚ ਕਿੰਨੀ ਫੀਸ ਹੈ। ਮੋਸਟਲੀ ਜਿਹੜੀ ਇਹਦੀ ਫੀਸ ਹੈ ਉਹ 3000 ਤੋਂ ਸ਼ੁਰੂ ਹੁੰਦੀ ਹੈ, ਪਰ ਸਟੇਟ ਟੂ ਸਟੇਟ ਵੇਰੀ ਕਰਦੀ ਹੈ। ਇਸ ਕਰਕੇ ਤੁਸੀਂ ਇਸ ਦਾ ਖਰਚਾ 10,000 ਤੱਕ ਲੈ ਕੇ ਚੱਲੋ। ਲਾਇਸੈਂਸ ਨੂੰ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਆਧਾਰ ਕਾਰਡ ਤੇ ਪੈਨ ਕਾਰਡ ਹੋਣਾ ਲਾਜ਼ਮੀ ਹੈ। ਇਸ ਲਾਇਸੈਂਸ ਤੋਂ ਬਾਅਦ ਦੂਜੀ ਵੱਡੀ ਚੀਜ਼ ਹੈ pollution ਵਾਲੀ ਮਸ਼ੀਨ, ਜੋ ਕਿ pollution ਨੂੰ ਚੈੱਕ ਕਰਦੀ ਹੈ। ਇਹ ਵੀ ਤੁਸੀਂ ਸੇਮ ਸਾਈਟ ਦੇ ਉੱਪਰ ਜਾ ਕੇ ਉੱਥੋਂ ਖਰੀਦ ਸਕਦੇ ਹੋ। ਇਸ ਮਸ਼ੀਨ ਦੀ ਕੀਮਤ 30,000 ਰੁਪਏ ਤੋਂ ਸ਼ੁਰੂ ਹੋ ਕੇ ਲੱਖਾਂ ਰੁਪਇਆਂ ਤੱਕ ਚੱਲ ਜਾਂਦੀ ਹੈ, ਕਿਉਂਕਿ ਕਈ ਮਸ਼ੀਨਾਂ ਸਿਰਫ CNG ਲਈ ਬਣੀਆਂ ਹੁੰਦੀਆਂ ਨੇ, ਕਈ ਪੈਟਰੋਲ ਲਈ ਬਣੀਆਂ ਹੁੰਦੀਆਂ ਨੇ, ਕਈ ਫਿਰ ਡੀਜ਼ਲ ਲਈ ਬਣੀਆਂ ਹੁੰਦੀਆਂ ਨੇ। ਜਿਹੜੀ ਮਸ਼ੀਨ ਜ਼ਿਆਦਾ ਮਹਿੰਗੀ ਹੁੰਦੀ ਹੈ ਉਹ ਫਿਰ ਤਿੰਨਾਂ ਤਰ੍ਹਾਂ ਦੀਆਂ ਜਿਹੜੀਆਂ ਗੱਡੀਆਂ ਨੇ ਉਹਨਾਂ ਨੂੰ ਚੈੱਕ ਕਰ ਸਕਦੀ ਹੈ। ਇਹ ਮਸ਼ੀਨਾਂ ਸਿਰਫ ਤੁਸੀਂ ਗਵਰਨਮੈਂਟ ਅਪਰੂਵਡ ਡੀਲਰਾਂ ਤੋਂ ਹੀ ਖਰੀਦ ਸਕਦੇ ਹੋ। ਇਸ ਕਰਕੇ ਜੋ ਡਿਸਕ੍ਰਿਪਸ਼ਨ ਦੇ ਵਿੱਚ ਵੈਬਸਾਈਟ ਦਿੱਤੀ ਹੈ ਉਸ ਤੇ ਜਾ ਕੇ ਹੀ ਤੁਸੀਂ ਇਸ ਨੂੰ ਖਰੀਦੋ। ਇਹਨਾਂ ਮਸ਼ੀਨਾਂ ਤੋਂ ਇਲਾਵਾ ਤੁਹਾਡੇ ਕੋਲ ਇੱਕ ਲੈਪਟਾਪ, ਇੱਕ ਪ੍ਰਿੰਟਰ ਹੋਣਾ ਚਾਹੀਦਾ ਔਰ ਫੋਟੋ ਖਿੱਚਣ ਦੇ ਲਈ ਤੁਸੀਂ ਆਪਣੇ ਫੋਨ ਨੂੰ ਵੀ ਯੂਜ਼ ਕਰ ਸਕਦੇ ਹੋ। ਜਦੋਂ ਤੁਹਾਡੇ ਕੋਲ ਸਾਰੀਆਂ ਇਹ ਚੀਜ਼ਾਂ ਆ ਜਾਂਦੀਆਂ ਨੇ ਤੇ ਤੁਸੀਂ ਆਪਣੇ Business ਨੂੰ ਸ਼ੁਰੂ ਕਰ ਸਕਦੇ ਹੋ।
ਵੈਬਸਾਈਟ ਦੇ ਉੱਪਰ ਬਹੁਤ ਸਾਰੀਆਂ ਐਸੀਆਂ ਲੋਕੇਸ਼ਨਸ ਆ ਜਾਣਗੀਆਂ ਜਿਹੜੀਆਂ ਤੁਸੀਂ ਚੂਜ਼ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿਹੜੀ ਲੋਕੇਸ਼ਨ ਤੁਹਾਡੇ ਕੋਲ ਹੈ, ਤੁਸੀਂ ਉਸ ਨੂੰ ਚੂਜ਼ ਕਰਕੇ ਉੱਥੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਦੋਸਤੋ, ਇਹ ਲੋਕੇਸ਼ਨ ਇਸ ਵੈਬਸਾਈਟ ਤੇ ਇਸ ਕਰਕੇ ਦਿੱਤੀਆਂ ਹੁੰਦੀਆਂ ਨੇ ਕਿ ਤੁਸੀਂ ਇਸ ਤਰੀਕੇ ਨਾਲ ਪਲੈਨਿੰਗ ਨਾ ਕਰ ਲਵੋ ਕਿ ਜਿੱਥੇ ਪਹਿਲਾਂ ਹੀ ਮਸ਼ੀਨਾਂ ਲੱਗੀਆਂ ਨੇ, ਤੁਸੀਂ ਉੱਥੇ ਦੁਬਾਰਾ ਤੋਂ ਮਸ਼ੀਨ ਲਗਾਉਣ ਦੀ ਪਲੈਨਿੰਗ ਕਰ ਲਵੋ। ਇਸ ਕਰਕੇ ਤੁਸੀਂ ਵੈਬਸਾਈਟ ਤੇ ਦਿੱਤੀਆਂ ਹੋਈਆਂ ਲੋਕੇਸ਼ਨ ਨੂੰ ਹੀ ਚੂਜ਼ ਕਰੋ ਜਿੱਥੇ ਪਹਿਲਾਂ ਮਸ਼ੀਨਾਂ ਨਹੀਂ ਲੱਗੀਆਂ, ਤਾਂ ਕਿ ਤੁਹਾਨੂੰ ਪ੍ਰੋਫਿਟ ਹੋਵੇ, ਨਾ ਕਿ ਨੁਕਸਾਨ। ਜੇ ਤੁਸੀਂ Business ਨੂੰ ਐਸੀ ਜਗ੍ਹਾ ਤੇ ਸੈਟਅਪ ਕਰਦੇ ਹੋ ਜਿੱਥੇ ਪਹਿਲਾਂ ਹੀ ਮਸ਼ੀਨਾਂ ਲੱਗੀਆਂ ਨੇ, ਤਾਂ ਤੁਹਾਡੇ Business ਨੂੰ ਚਲਾਉਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆਏਗੀ, ਕਿਉਂਕਿ ਇਹ ਇੱਕ ਸਰਟੀਫਿਕੇਟ 50 ਰੁਪਏ ਦੇ ਵਿੱਚ ਬਣਦਾ ਹੈ। ਇਹਦੇ ਵਿੱਚ ਤੁਸੀਂ ਨਾ ਤੇ ਡਿਸਕਾਊਂਟ ਦੇ ਸਕਦੇ ਹੋ, ਨਾ ਹੀ ਕੁਝ ਹੋਰ ਕਰ ਸਕਦੇ ਹੋ। ਇਸ ਕਰਕੇ ਕੋਸ਼ਿਸ਼ ਕਰੋ ਕਿ ਤੁਸੀਂ ਉੱਥੇ ਮਸ਼ੀਨ ਲਗਾਓ ਜਿੱਥੇ ਹੋਰ ਕੋਈ ਮਸ਼ੀਨ ਨਹੀਂ ਲੱਗੀ। ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਦੇ ਸਹੀ ਲੋਕੇਸ਼ਨ ਦੇ ਨਾਲ ਤੁਹਾਡਾ Business ਤਾਂ ਸੈਟਅਪ ਹੋ ਜਾਏਗਾ, ਪਰ ਤੁਹਾਨੂੰ ਇਹ ਦੇਖਣਾ ਪਏਗਾ ਕਿ ਆਪਾਂ ਇਸ ਨੂੰ ਐਕਸਪੈਂਡ ਕਿਵੇਂ ਕਰਨਾ ਹੈ ਔਰ ਨਾਲ ਦੀ ਨਾਲ ਮੇਨਟੇਨ ਕਰਕੇ ਕਿਵੇਂ ਚੱਲਣਾ। ਆਓ ਹੁਣ ਅਸੀਂ ਇਹਨੂੰ ਡਿਟੇਲ ਵਿੱਚ ਜਾਣਦੇ ਹਾਂ ਕਿ ਤੁਸੀਂ ਆਪਣੀ ਮਾਰਕੀਟਿੰਗ ਕਿਵੇਂ ਵਧਾ ਸਕਦੇ ਹੋ, Business ਨੂੰ ਕਿਵੇਂ ਅੱਗੇ ਲੈ ਕੇ ਜਾ ਸਕਦੇ ਹੋ। ਇਸ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਆਪਣੇ ਕੰਮ ਕਰਨ ਦੇ ਤਰੀਕੇ ਨੂੰ ਦੂਜਿਆਂ ਨਾਲੋਂ ਵੱਖਰਾ ਕਰੋ। ਤੁਸੀਂ ਬਹੁਤ ਵਾਰੀ ਖੁਦ ਵੀ ਨੋਟਿਸ ਕੀਤਾ ਹੋਵੇਗਾ ਕਿ ਜਦੋਂ ਕੋਈ ਵੀ pollution ਦਾ ਸਰਟੀਫਿਕੇਟ ਬਣਾਉਣ ਲਈ ਜਾਂਦਾ ਹੈ ਤੇ ਬਾਹਰ ਕਾਫੀ ਦੇਰ ਖੜਾ ਰਹਿੰਦਾ ਹੈ। ਤੁਸੀਂ ਉਸ ਨੂੰ ਬੈਠਣ ਲਈ ਕਹੋ, ਪਾਣੀ ਪੁੱਛੋ ਔਰ ਉਹਦੇ ਨਾਲ ਵਧੀਆ ਇੰਟਰੈਕਸ਼ਨ ਕਰੋ ਤਾਂ ਕਿ ਉਹ ਤੁਹਾਡੇ ਨਾਲ ਵਧੀਆ ਕਨੈਕਸ਼ਨ ਬਣ ਜਾਵੇ। ਇਸ ਤੋਂ ਇਲਾਵਾ ਤੁਸੀਂ ਆਪਣੇ ਕਸਟਮਰਸ ਨੂੰ ਹੋਰ ਦੂਜੇ ਤਰੀਕੇ ਨਾਲ ਵੀ ਅਟਰੈਕਟ ਕਰ ਸਕਦੇ ਹੋ। ਉਹ ਤਰੀਕਾ ਹੈ ਸਰਟੀਫਿਕੇਟ ਨੂੰ ਸੁਰੱਖਿਅਤ ਕਰਨਾ। ਮੋਸਟਲੀ ਜੇ ਉਹ ਸਰਟੀਫਿਕੇਟ ਹੁੰਦੇ ਨੇ, 2 ਜਾਂ 6 ਮਹੀਨੇ ਦੇ ਬਾਅਦ ਐਕਸਪਾਇਰ ਹੋ ਜਾਂਦੇ ਨੇ। ਇਸ ਕਰਕੇ ਬਹੁਤ ਸਾਰੇ ਲੋਕ ਇਹਨਾਂ ਨੂੰ ਲੈਮੀਨੇਟ ਨਹੀਂ ਕਰਾਉਂਦੇ। ਤੁਸੀਂ ਇਹਨਾਂ ਵਾਸਤੇ ਇੱਕ ਪੋਲੀਥੀਨ ਬਣਾਓ ਤਾਂ ਕਿ ਉਹਦੇ ਵਿੱਚ ਸਰਟੀਫਿਕੇਟ ਸੇਫ ਰਹਿ ਸਕੇ ਔਰ ਕਸਟਮਰ ਨੂੰ ਐਵੇਂ ਲੱਗੇ ਕਿ ਉਹਨਾਂ ਦੀ ਐਕਸਟਰਾ ਪ੍ਰੋਟੈਕਸ਼ਨ ਸਰਟੀਫਿਕੇਟ ਦੀ ਕੀਤੀ ਗਈ ਹੈ। ਇਸ ਦੇ ਨਾਲ ਨਾਲ ਤੁਸੀਂ ਆਪਣੇ ਕਸਟਮਰ ਨੂੰ ਰਿਪੀਟ ਕਰਨ ਦੇ ਲਈ ਉਹਨਾਂ ਦਾ ਡਾਟਾ ਇੱਕ ਮੋਬਾਈਲ ਐਪਲੀਕੇਸ਼ਨ 'ਚ ਸੇਵ ਕਰਕੇ ਰੱਖੋ, ਤਾਂ ਕਿ ਐਕਸਪਾਇਰ ਕਰਨ ਤੋਂ ਪਹਿਲਾਂ ਤੁਸੀਂ ਉਹਨਾਂ ਨੂੰ ਇੱਕ ਨੋਟੀਫਿਕੇਸ਼ਨ ਜਾਂ WhatsApp message ਜਾਂ ਇੱਕ SMS ਭੇਜ ਸਕੋ, ਉਹ ਤੁਹਾਡੇ ਕੋਲ ਆ ਕੇ ਦੁਬਾਰਾ ਰੀਨਿਊ ਕਰਾਉਣ, ਤਾਂ ਕਿ ਉਹਨਾਂ ਦੇ ਚਲਾਨ ਦੇ ਪੈਸੇ ਬਚ ਸਕਣ। ਕੁੱਲ ਮਿਲਾ ਕੇ ਇਹ ਕਸਟਮਰ ਸਰਵਿਸ ਦਾ ਹੀ ਇੱਕ ਹਿੱਸਾ ਹੈ। ਤੁਸੀਂ ਆਪਣੇ ਕਸਟਮਰ ਨੂੰ ਕਿਵੇਂ ਰੀਵਿਜ਼ਿਟ ਕਰਾਉਣਾ ਹੈ, ਕਿਵੇਂ ਉਹਨਾਂ ਦੇ ਸਰਟੀਫਿਕੇਟ ਦੁਬਾਰਾ ਬਣਾ ਕੇ ਦੇਣੇ ਨੇ, ਉਹਨਾਂ ਦੇ ਸਰਟੀਫਿਕੇਟ ਨੂੰ ਕਿਵੇਂ ਤੁਸੀਂ ਸੇਵ ਕਰਾ ਕੇ ਦੇਣਾ ਹੈਗਾ, ਕਿਵੇਂ ਉਹਨਾਂ ਦੀ ਸੇਫਟੀ ਦੇਖਣੀ ਹੈਗੀ ਹੈ। ਜੇ ਤੁਸੀਂ ਇਹ ਚੀਜ਼ਾਂ ਦਾ ਖਿਆਲ ਰੱਖਦੇ ਹੋ, ਤੁਹਾਡਾ Business ਬੜੇ ਆਰਾਮ ਨਾਲ ਚੱਲੇਗਾ। ਦੋਸਤੋ, ਇਹ ਮੈਂ ਕੋਈ ਹਵਾ ਦੇ ਵਿੱਚ ਤੀਰ ਨਹੀਂ ਮਾਰ ਰਿਹਾ, ਸਗੋਂ ਸੱਚ ਗੱਲ ਦੱਸ ਰਿਹਾ। ਜਿਸ ਬੂਥ ਤੋਂ ਮੈਂ ਆਪਣਾ pollution certificate ਬਣਾਉਂਦਾ ਹੈ, ਉਹ ਮੈਨੂੰ ਨੋਟੀਫਿਕੇਸ਼ਨ ਦੇ ਥਰੂ, ਆਪਣੇ ਮੈਸੇਜ ਥਰੂ ਪਹਿਲਾਂ ਹੀ ਦੱਸ ਦਿੰਦਾ ਕਿ ਤੁਹਾਡਾ ਸਰਟੀਫਿਕੇਟ ਐਕਸਪਾਇਰ ਹੋਣ ਵਾਲਾ ਹੈ। ਨਾਲ ਦੀ ਨਾਲ ਉਹ ਮੇਰੇ ਸਰਟੀਫਿਕੇਟ ਦੀ ਸੇਫਟੀ ਦੀ ਜ਼ਿੰਮੇਵਾਰੀ ਵੀ ਰੱਖਦਾ ਹੈ। ਇਸ ਕਰਕੇ ਉਸ ਦੇ ਬਹੁਤ ਸਾਰੇ ਕਸਟਮਰ ਰਿਪੀਟ ਕਸਟਮਰ ਨੇ। ਆਓ ਹੁਣ ਦੋਸਤੋ, ਅਸੀਂ ਇਸ ਕੰਮ ਤੋਂ ਹੋਣ ਵਾਲੇ ਮੁਨਾਫੇ ਦੀ ਗੱਲ ਕਰਦੇ ਹਾਂ। ਦੋਸਤੋ, ਇਹ ਜੋ Business ਹੈ, ਇਹ ਮੁਨਾਫੇ ਵਾਲਾ Business ਹੈ। ਜੇ ਤੁਹਾਡਾ ਬੂਥ ਕਿਸੇ ਪੈਟਰੋਲ ਪੰਪ ਦੇ ਕੋਲ ਹੈ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਇਹ ਮੈਂ ਤੁਹਾਨੂੰ ਵਾਅਦੇ ਦੇ ਨਾਲ ਕਹਿ ਸਕਦਾ ਕਿ ਜੇ ਤੁਸੀਂ ਇਸ ਕੰਮ ਨੂੰ ਸ਼ੁਰੂ ਕਰੋਗੇ ਤਾਂ ਤੁਸੀਂ 3 ਤੋਂ 4 ਮਹੀਨੇ ਦੇ ਵਿੱਚ ਤੁਸੀਂ ਆਪਣੇ ਪੈਸੇ ਦੀ ਇਨਵੈਸਟਮੈਂਟ ਨੂੰ ਵਾਪਸ ਵੀ ਲੈ ਲਓਗੇ, ਨਾਲ ਤੁਸੀਂ ਪ੍ਰੋਫਿਟ ਵੀ ਕਮਾਉਣਾ ਸ਼ੁਰੂ ਕਰ ਦੋਗੇ। ਜੇਕਰ ਇਸ ਦਾ ਇੱਕ ਮੋਟਾ-ਮੋਟਾ ਹਿਸਾਬ ਲਗਾ ਕੇ ਵੀ ਇਸ ਦੀ ਐਵਰੇਜ ਕੱਢੀ ਜਾਵੇ ਤਾਂ ਤੁਸੀਂ ਸਾਲ ਦਾ 10 ਤੋਂ ਲੱਖ ਰੁਪਏ ਆਰਾਮ ਦੇ ਨਾਲ ਕਮਾ ਸਕਦੇ ਹੋ। ਜੇਕਰ ਤੁਹਾਡੇ ਕੋਲ ਇੱਕ ਦਿਨ ਦੇ 50 ਕਸਟਮਰ ਆਉਂਦੇ ਨੇ ਤੇ ਤੁਸੀਂ 50 ਰੁਪਏ ਦਾ ਇੱਕ ਸਰਟੀਫਿਕੇਟ ਬਣਾ ਕੇ ਦੇਵੋ ਤਾਂ ਤੁਸੀਂ ਇੱਕ ਦਿਨ ਦੇ ਵਿੱਚ 2500 ਰੁਪਏ ਕਮਾ ਸਕਦੇ ਹੋ ਅਤੇ ਇੱਕ ਦਿਨ ਦਾ 2500 ਰੁਪਏ ਕਿਸੇ ਨੌਕਰੀ ਪੇਸ਼ੇ ਵਾਲੇ ਬੰਦੇ ਦੀ ਕਮਾਈ ਤੋਂ ਬਹੁਤ ਜ਼ਿਆਦਾ ਹੈ। ਇੱਕ ਦਿਨ ਦੇ 2500 ਰੁਪਏ 30 ਦਿਨਾਂ ਦੇ 75,000 ਰੁਪਏ ਬਣਦੇ ਨੇ ਅਤੇ ਇੱਕ ਸਾਲ ਦੇ 9 ਲੱਖ ਰੁਪਏ ਬਣਦੇ ਨੇ। ਜੇਕਰ ਅਸੀਂ ਹਰ ਮਹੀਨੇ ਦੀ ਆਪਣੀ ਪ੍ਰੋਡਕਟ ਇਨਵੈਸਟਮੈਂਟ ਅਤੇ ਬਾਕੀ ਸਾਰੇ ਖਰਚੇ ਵਗੈਰਾ ਕੱਢ ਕੇ 5 ਲੱਖ ਰੁਪਏ ਖਰਚ ਵੀ ਕਰ ਦਈਏ ਤਾਂ ਵੀ ਹਰ ਸਾਲ 4 ਲੱਖ ਰੁਪਏ ਸੇਵ ਕਰ ਸਕਦੇ ਹਾਂ। ਇਹ ਜਿਹੜੇ 4 ਲੱਖ ਅਸੀਂ ਸੇਵ ਕਰਦੇ ਨੇ, ਇਸ ਨੂੰ ਅਸੀਂ ਕਿਤੇ ਹੋਰ ਇਨਵੈਸਟ ਕਰਕੇ ਇਸ ਨੂੰ ਡਬਲ ਵੀ ਕਰ ਸਕਦੇ ਹਾਂ। ਦੋਸਤੋ, ਇਹ ਹੁਣ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਇਸ Business ਨੂੰ ਕਿਵੇਂ ਸੰਭਾਲਣਾ ਹੈ, ਕਿਵੇਂ ਐਕਸਪੈਂਡ ਕਰਨਾ ਹੈ, ਕਿਵੇਂ ਦੀ ਕਸਟਮਰ ਸਰਵਿਸ ਦੇਣੀ ਹੈ। ਤੁਸੀਂ ਇਸ ਦੁਕਾਨ ਦੇ ਉੱਪਰ ਹੋਰ ਛੋਟੀਆਂ-ਮੋਟੀਆਂ ਸਰਵਿਸਿਜ਼ ਦੇਣੀਆਂ ਸ਼ੁਰੂ ਕਰ ਦਿਓ ਜੋ ਤੁਹਾਡੇ ਏਰੀਆ ਦੇ ਵਿੱਚ ਹੋਰ ਨਹੀਂ ਦੇ ਰਹੇ। ਦੋਸਤੋ, ਇਹ ਸੀ ਅੱਜ ਦਾ Business ਆਈਡੀਆ। ਤੁਸੀਂ ਘੱਟ ਪੜ੍ਹੇ ਲਿਖੇ ਹੋਣ ਤੋਂ ਬਾਵਜੂਦ ਵੀ ਤੁਸੀਂ ਵਧੀਆ ਪੈਸੇ ਬਣਾ ਸਕਦੇ ਹੋ। ਲੋੜ ਹੈ ਤੁਹਾਨੂੰ ਇੱਕ ਵਾਰ ਹਿੰਮਤ ਮਾਰ ਕੇ ਇਸ Business ਨੂੰ ਸ਼ੁਰੂ ਕਰਨ ਦੀ। ਜਿਵੇਂ ਜਿਵੇਂ ਤੁਸੀਂ Business ਨੂੰ ਅੱਗੇ ਲੈ ਕੇ ਜਾਓਗੇ, ਤੁਹਾਡਾ Business ਐਕਸਪੈਂਡ ਹੋਏਗਾ, ਤੁਸੀਂ ਵਧੀਆ ਸਰਵਿਸਿਜ਼ ਦਿਓਗੇ, ਤੁਹਾਨੂੰ ਲੋਕ ਪਸੰਦ ਕਰਨਗੇ ਔਰ ਤੁਹਾਡੇ ਕੋਲ ਬਾਰ-ਬਾਰ ਆ ਕੇ ਸਰਟੀਫਿਕੇਟ ਬਣਾਉਣਗੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੇਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.